KPS Gill ਵਰਗਿਆਂ ਨੇ ਖਾੜੇ ਲਵਾਏ ਡਾਂਗ ਦੀ ਜ਼ੋਰ ਦੇ ਉੱਤੇ, ਕਿਉਂਕਿ ਖਾੜਕੂ ਸਿੰਘ ਨਹੀਂ ਸੀ ਲਾਉਣ ਦਿੰਦੇ ਹੁੰਦੇ ਖਾੜੇ, ਹਨਾ, ਨਹੀਂ ਚੱਲਣ ਦਿੰਦੇ।
ਇਹ ਵੀ ਉੱਥੇ ਚੱਲੇ ਮੈਂ
ਤੇ ਉਹਨਾਂ ਨੇ ਆਪਣਾ ਪੁਲਿਸ ਲਾ ਕੇ, ਫੋਰਸ ਲਾ ਕੇ ਖਾੜੇ ਕਰਾਉਣੇ। ਫਿਰ ਹੌਲੀ ਹੌਲੀ ਲੋਕਾਂ 'ਚ ਜਿਹੜੀ ਮਾਨਸਿਕਤਾ ਸੀ, ਕਿਉਂਕਿ ਕਲਯੁੱਗ ਦਾ ਪਹਿਰਾ ਤੇ ਬਸ ਛੇਤੀ ਅਸਰ ਕਰਦਾ, ਤੇ ਜਿਹੜੇ ਕੱਚੇ ਪਿੱਲੇ ਸੀ ਮੇਰੇ ਤੇਰੇ ਵਰਗੇ, ਉਹਨਾਂ ਨੇ ਕਰਕੇ ਤੇ ਉਹ ਇੱਧਰ ਨੂੰ ਝੁਕਾ ਕਰ ਲਿਆ ਤੇ ਉਹ ਕੰਜਰਖਾਨਾ ਜਿਹੜਾ ਸੀਗਾ ਉਹ ਪ੍ਰਬਲ ਹੋ ਗਿਆ ਤੇ ਲੋਕ ਖਾੜਿਆਂ ਵਾਲੇ ਪਾਸੇ ਆ ਗਏ, ਹਨਾ।
ਸਹੀ ਗੱਲ ਹੈ, ਮਤਲਬ ਜ਼ਿਆਦਾ ਛੇਤੀ ਕਰਦਾ, ਕੰਜਰਖਾਨਾ ਕੋਈ ਨਹੀਂ ਬੰਦੇ।
ਫਿਰ ਉਹਨਾਂ ਨੇ ਕੁਝ ਗਾਇਆ ਇਦਾਂ ਦਾ ਗੰਦ ਲੋਕਾਂ 'ਚ ਛੇਤੀ ਅਸਰ ਕਰ ਗਿਆ, ਠੀਕ ਹੈ ਨਾ।
ਬਾਬਾ ਜੀ, ਆਹ ਬਾਣੀ ਪੜ੍ਹਨੀ ਬਹੁਤ ਜ਼ਰੂਰੀ ਹੈ।
ਸੋ ਬਾਣੀ ਨਾਲ ਉਤਰਦਾ ਲੋਕ ਵੈਸੇ ਛੇਤੀ ਜੁੜ ਜਾਂਦੇ ਆ ਤੇ ਗੰਦ ਵਾਲੇ ਬੰਨੇ ਬਸ ਛੇਤੀ ਜਾਂਦੇ ਆ।
ਮੈਨੂੰ ਬੜਾ ਪਿਆਰ ਆ ਗੁਰਮਤਿ ਨੂੰ।
ਆਪਣੀ ਮਾਨਸਿਕ ਜਿਹੜੀ ਮਨੁੱਖ ਦੀ ਬਿਰਤੀ, ਯਾਨੀ ਕਿ ਜਿਹੜੀ ਹੁਣ ਇਹ ਚੀਜ਼ ਜਿਹੜੀ ਹੁਣ ਤੂੰ ਢਾਡੀ ਵਾਰ ਸੁਣ, ਮਤਲਬ ਬਹਿ ਕੇ ਨਾ ਐ ਨਿੱਠ ਕੇ ਚੌਂਕੜਾ ਮਾਰ ਕੇ ਸੁਣ, ਲੂੰ ਕੰਡੇ ਖੜੇ ਹੋ ਜਾਣਗੇ, ਖੂਨ ਉਬਾਲਾ ਮਾਰਨ ਲੱਗ ਪਊ ਅੰਦਰੋਂ।
ਮੈਂ ਤੁਹਾਡਾ ਬਾਜੀ ਦਾ ਬਾਦਸ਼ਾਹ ਗੁਰੂ ਨਾਨਕ ਬਾਗੀ ਨੇ ਪਰਿਵਾਰ ਹੈ।
ਤੇ ਹੁਣ ਉਹ ਚੀਜ਼ ਤੁਹਾਡਾ ਖੂਨ ਉਬਾਲਾ ਨਾ ਮਾਰੇ, ਠੰਡਾ ਕਰਨ ਵਾਸਤੇ ਅਗਲੇ ਨੇ ਤੁਹਾਡੇ ਅੰਦਰ ਸ਼ਰਾਬ ਵਾੜਤੀ, ਠੀਕ ਹੈ ਨਾ, ਤੁਹਾਡੇ ਨਚਾਰ ਵਾੜਤੇ ਚਮਕੀਲੇ ਵਰਗੇ, ਦੂਜੇ ਤੀਜੇ ਜਿਹੜੀਆਂ ਧੀਆਂ ਭੈਣਾਂ ਦੀਆਂ ਛਾਤੀਆਂ ਮਿਣਦੇ, ਤੇ ਸਾਡੀ ਮਾਨਸਿਕਤਾ ਬੱਚੇ ਦੀ ਉੱਧਰ ਚਲ ਗਈ। ਕੱਢਿਆ ਖਾੜੇ, ਠੀਕ ਹੈ ਨਾ, ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਇਦਾਂ ਦੇ ਗਾਣੇ ਇਹਨਾਂ ਗੁਰਦਾਸ ਮਾਨ ਕੇ ਗਾਏ ਗਏ।
ਆਹ ਆਹ
ਹੰਸਰਾਜ ਆਇਆ, ਸਰਦੂਲ ਸਿਕੰਦਰ ਸਮਥਿੰਗ ਬਾਬਾ, ਜਿਹੜੇ ਨਾਂ ਇਹਨਾਂ ਜੋ ਵੀ ਕੰਜਰਖਾਨਾ ਸਾਰਾ ਸੀ, ਇਹ ਆਏ ਸਾਰੇ, ਕਿਉਂਕਿ ਉਦੋਂ ਬਹੁਤ ਆਏ।
ਆ ਮਾਲਕ ਬਣਾਉਣ ਕਰਕੇ।
ਉਦੋਂ ਹੋਇਆ ਕੀ ਵੀ ਜਦੋਂ ਉਦੋਂ ਲਹਿਰ ਸੀ ਪੀਕ ਤੇ, ਨੌਜਵਾਨਾਂ ਦੇ ਵਿੱਚ ਜੋਸ਼ ਭਰਨ ਵਾਸਤੇ ਜਿਹੜੀਆਂ ਖਾੜਕੂ ਸੰਘਰਸ਼ ਦੀਆਂ ਸਾਖੀਆਂ ਜਾਂ ਸਾਡਾ ਪੁਰਾਤਨ ਇਤਿਹਾਸ ਜਿਵੇਂ ਮੱਸੇ ਰੰਗੜ ਦੀਆਂ ਸੁਣਾਉਂਦਾ ਸਿੰਘ, ਇਦਾਂ ਦੀਆਂ ਜੋਸ਼ ਵਾਲੀਆਂ ਜਿਹੜੀਆਂ ਸੀ ਨਾ ਢਾਡੀ ਵਾਰਾਂ, ਉਹ ਗਾਈਆਂ ਜਾਂਦੀਆਂ ਸੀਗੀਆਂ ਤੇ ਉਹ ਨੌਜਵਾਨ ਸੁਣਦੇ ਸਪਿਰਟ ਭਰਦੀ ਸੀ ਅੰਦਰ। ਪ੍ਰਚਾਰ ਦਾ ਮਤਲਬ ਇਹ ਬਹੁਤ ਸੋਹਣਾ ਤਰੀਕਾ ਸੀਗਾ, ਜਦ ਕਿ ਸਾਧਨ ਨਹੀਂ ਸੀ ਹੈਗੇ ਇੰਨੇ ਉਦੋਂ।
ਮਤਲਬ ਖਾਲਸੇ ਰਾਜ ਦੀਆਂ ਗੱਲਾਂ ਜਿਵੇਂ।
ਪਰ ਹਾਂ, ਖਾਲਸੇ ਰਾਜ ਦੀਆਂ ਗੱਲਾਂ ਜੋ ਪਹਿਰਾ ਸੀ ਆਪਣਾ, ਹਨਾ, ਉਹ ਹੁਣ ਉਹਨਾਂ ਨੇ ਕੀਤਾ ਕਿ ਉਹਨਾਂ ਨੇ ਉਹਦਾ ਤੋੜ ਲੱਭਣ ਵਾਸਤੇ ਤੇ ਜਿਹੜਾ ਆ ਲੱਚਰਤਾ ਜਿਹੜੀ ਤੁਹਾਡੇ 'ਚ ਵਾੜਤੀ, ਆਹ ਗਾਉਣ ਵਾਲੇ ਤੁਹਾਡੇ 'ਚ ਪਲਾਂਟ ਕਰ ਦਿੱਤੇ। KPS Gill ਵਰਗਿਆਂ ਨੇ ਖਾੜੇ ਲਵਾਏ ਡਾਂਗ ਦੀ ਜ਼ੋਰ ਦੇ ਉੱਤੇ, ਕਿਉਂਕਿ ਖਾੜਕੂ ਸਿੰਘ ਨਹੀਂ ਸੀ ਲਾਉਣ ਦਿੰਦੇ ਹੁੰਦੇ ਖਾੜੇ, ਹਨਾ, ਨਹੀਂ ਚੱਲਣ ਦਿੰਦੇ।
ਇਹ ਵੀ ਉੱਥੇ ਚੱਲੇ ਮੈਂ
ਤੇ ਉਹਨਾਂ ਨੇ ਆਪਣਾ ਪੁਲਿਸ ਲਾ ਕੇ, ਫੋਰਸ ਲਾ ਕੇ ਖਾੜੇ ਕਰਾਉਣੇ। ਫਿਰ ਹੌਲੀ ਹੌਲੀ ਲੋਕਾਂ 'ਚ ਜਿਹੜੀ ਮਾਨਸਿਕਤਾ ਸੀ, ਕਿਉਂਕਿ ਕਲਯੁੱਗ ਦਾ ਪਹਿਰਾ ਤੇ ਬਸ ਛੇਤੀ ਅਸਰ ਕਰਦਾ, ਤੇ ਜਿਹੜੇ ਕੱਚੇ ਪਿੱਲੇ ਸੀ ਮੇਰੇ ਤੇਰੇ ਵਰਗੇ, ਉਹਨਾਂ ਨੇ ਕਰਕੇ ਤੇ ਉਹ ਇੱਧਰ ਨੂੰ ਝੁਕਾ ਕਰ ਲਿਆ ਤੇ ਉਹ ਕੰਜਰਖਾਨਾ ਜਿਹੜਾ ਸੀਗਾ ਉਹ ਪ੍ਰਬਲ ਹੋ ਗਿਆ ਤੇ ਲੋਕ ਖਾੜਿਆਂ ਵਾਲੇ ਪਾਸੇ ਆ ਗਏ, ਹਨਾ।
ਸਹੀ ਗੱਲ ਹੈ, ਮਤਲਬ ਜ਼ਿਆਦਾ ਛੇਤੀ ਕਰਦਾ, ਕੰਜਰਖਾਨਾ ਕੋਈ ਨਹੀਂ ਬੰਦੇ।
ਫਿਰ ਉਹਨਾਂ ਨੇ ਕੁਝ ਗਾਇਆ ਇਦਾਂ ਦਾ ਗੰਦ ਲੋਕਾਂ 'ਚ ਛੇਤੀ ਅਸਰ ਕਰ ਗਿਆ, ਠੀਕ ਹੈ ਨਾ।
ਬਾਬਾ ਜੀ, ਆਹ ਬਾਣੀ ਪੜ੍ਹਨੀ ਬਹੁਤ ਜ਼ਰੂਰੀ ਹੈ।
ਸੋ ਬਾਣੀ ਨਾਲ ਉਤਰਦਾ ਲੋਕ ਵੈਸੇ ਛੇਤੀ ਜੁੜ ਜਾਂਦੇ ਆ ਤੇ ਗੰਦ ਵਾਲੇ ਬੰਨੇ ਬਸ ਛੇਤੀ ਜਾਂਦੇ ਆ।
ਮੈਨੂੰ ਬੜਾ ਪਿਆਰ ਆ ਗੁਰਮਤਿ ਨੂੰ।
ਆਪਣੀ ਮਾਨਸਿਕ ਜਿਹੜੀ ਮਨੁੱਖ ਦੀ ਬਿਰਤੀ, ਯਾਨੀ ਕਿ ਜਿਹੜੀ ਹੁਣ ਇਹ ਚੀਜ਼ ਜਿਹੜੀ ਹੁਣ ਤੂੰ ਢਾਡੀ ਵਾਰ ਸੁਣ, ਮਤਲਬ ਬਹਿ ਕੇ ਨਾ ਐ ਨਿੱਠ ਕੇ ਚੌਂਕੜਾ ਮਾਰ ਕੇ ਸੁਣ, ਲੂੰ ਕੰਡੇ ਖੜੇ ਹੋ ਜਾਣਗੇ, ਖੂਨ ਉਬਾਲਾ ਮਾਰਨ ਲੱਗ ਪਊ ਅੰਦਰੋਂ।
ਮੈਂ ਤੁਹਾਡਾ ਬਾਜੀ ਦਾ ਬਾਦਸ਼ਾਹ ਗੁਰੂ ਨਾਨਕ ਬਾਗੀ ਨੇ ਪਰਿਵਾਰ ਹੈ।
ਤੇ ਹੁਣ ਉਹ ਚੀਜ਼ ਤੁਹਾਡਾ ਖੂਨ ਉਬਾਲਾ ਨਾ ਮਾਰੇ, ਠੰਡਾ ਕਰਨ ਵਾਸਤੇ ਅਗਲੇ ਨੇ ਤੁਹਾਡੇ ਅੰਦਰ ਸ਼ਰਾਬ ਵਾੜਤੀ, ਠੀਕ ਹੈ ਨਾ, ਤੁਹਾਡੇ ਨਚਾਰ ਵਾੜਤੇ ਚਮਕੀਲੇ ਵਰਗੇ, ਦੂਜੇ ਤੀਜੇ ਜਿਹੜੀਆਂ ਧੀਆਂ ਭੈਣਾਂ ਦੀਆਂ ਛਾਤੀਆਂ ਮਿਣਦੇ, ਤੇ ਸਾਡੀ ਮਾਨਸਿਕਤਾ ਬੱਚੇ ਦੀ ਉੱਧਰ ਚਲ ਗਈ। ਸੋ ਵੱਡੀ ਨਸਲ ਕੁਸ਼ੀ ਜਿਹੜੀ ਹੋਈ ਆ ਤੁਹਾਡੀ ਸਿੱਖਾਂ ਦੀ ਆਪਣੀ ਮਾਨਸਿਕ ਜਿਹੜੀ ਹੋਈ ਆ ਨਾ, ਉਹ ਬਹੁਤ ਵੱਡੇ ਪੱਧਰ ਤੇ ਹੋਈ, ਹੁਣ ਹੋ ਰਹੀ ਆ। ਹੁਣ ਤਾਂ ਜਿਹੜੇ ਨਵੇਂ ਮੁੰਡੇ ਗਾਉਂਦੇ ਨਾ, ਇਹ ਥੋੜੀ ਸਰਕਾਰਾਂ ਵੱਲੋਂ ਪਲਾਂਟ ਨੇ ਜਾਂ ਵੀ ਏਜੰਸੀਆਂ ਦੇ ਨਾਲ ਨਾ, ਇਹ ਤਾਂ ਮਤਲਬ ਪ੍ਰਚਲਨ ਦੇ ਵਿੱਚ ਵੜ ਗਏ ਆ।
ਆਹੋ, ਤੇ ਇੱਕ ਭਾਜੀ ਬਾਤਾਂ ਚ ਇਹ ਵੀ ਆ ਨਾ ਕਿ ਸ਼ਸਤਰ ਫੜੇ ਹੋਣ ਨਾ ਤੇ ਉਹ ਵੇਖਿਆ ਇੱਕ ਆਮ ਪਰਿਵਾਰ ਹੋਏ ਕਹਿੰਦਾ ਉਹ ਬਾਬਾ ਜੀ ਆ ਜਾਣਗੇ, ਬਾਬਾ ਜੀ ਆਣਗੇ, ਡਰਾਈ ਦਿੰਦੇ ਉਹਨਾਂ ਨੂੰ।
ਹਾਂ, ਮਤਲਬ ਬਾਣੇ ਦਾ ਰੁਤਬਾ ਸੀ, ਕਹਿੰਦਾ ਆ ਗਏ ਨਿਹੰਗ ਬੂਹਾ ਖੋਲ ਦੋ ਨਿਸ਼ੰਗ, ਉਹ ਪਹਿਰਾ ਸੀ।
ਹਾਂਜੀ।
ਹੁਣ ਉਲਟਾ ਕਰਤਾ ਵੀ ਹਨਾ ਹਾਏ ਨਿਹੰਗ ਨਾ ਨਿਹੰਗ ਆਏ ਗਏ ਹਨਾ, ਉਹ ਸ਼ਸਤਰ ਕਿਰਪਾਨਾਂ ਲੈ ਕੇ ਆ ਗਏ, ਬਰਛੇ ਲੈ ਕੇ, ਇੱਕ ਮਨ 'ਚ ਡਰ ਪਾਤਾ ਸੀਗਾ। ਰੁਤਬਾ ਜਿਹੜਾ ਸੀਗਾ ਨਾ ਬਾਣੇ ਦਾ, ਉਹ ਕੋਈ ਸਾਡੇ ਬੰਦੇ ਦੀ ਵੀ ਗਲਤੀਆਂ ਵਾ, ਮੈਂ ਨਹੀਂ ਕਹਿੰਦਾ ਸਾਡੇ ਬੰਦੇ ਦੀ ਗਲਤੀਆਂ ਨਹੀਂ ਆ, ਤੁਹਾਡੇ ਵੀ ਬੰਦੇ ਦੀ ਗਲਤੀਆਂ ਤਰਫੋਂ ਆਉਂਦੇ। ਇਹ ਸਾਡੇ ਵੀ ਬੰਦੇ ਦੀਆਂ ਗਲਤੀਆਂ ਵਾ ਵੀ ਸਾਡੇ ਬੰਦੇ ਦੇ ਜੀਵਨਾਂ ਦੇ ਵਿੱਚ ਘਾਟ ਹੋਈ। ਜੇ ਨਾ ਜੀਵਨਾਂ 'ਚ ਘਾਟ ਹੁੰਦੀ ਤੇ ਅੱਜ ਜਿਹੜਾ ਇੱਕ ਰੁਤਬਾ ਵਾ ਖਾਲਸੇ ਦਾ, ਇਹ ਬੁਲੰਦ ਸੀ। ਹੁਣ ਆਪਾਂ ਜਾਂਦੇ ਹਾਂ, ਤੁਸੀਂ ਆਪਾਂ ਆਪਣੀ ਗੱਲ ਕਰਦੇ ਹਾਂ, ਬਾਣਾ ਪਾ ਕੇ ਜਾਂਦੇ ਆ ਨਾ, ਜਦੋਂ 5-10 ਸਿੰਘ ਹੁੰਦੇ ਆ, ਆਪਾਂ ਕਿੰਨਾ ਸਤਿਕਾਰ ਕਰਦੇ ਸਿੰਘ ਸੰਗਤਾਂ, ਆਮ ਸਿੱਖ ਸੰਗਤਾਂ ਤੁਹਾਨੂੰ ਹੱਥਾਂ ਚੁੱਕਦੀਆਂ ਵਾ, ਜਿਨ੍ਹਾਂ ਨੂੰ ਰੁਤਬਾ ਬਾਣੇ ਦਾ ਪਤਾ ਵਾ।
ਹਾਂਜੀ।
ਪਰ ਮਸਲਾ ਤਾਂ ਪੁੱਤ ਫੇਰ ਉੱਥੇ ਵੀ ਉਸ ਬਾਣੇ ਤੋਂ ਤੁਹਾਨੂੰ ਕਾਇਮ ਕਿਉਂ ਰੱਖਣਾ, ਤੁਸੀਂ ਰੱਖਣਾ, ਕਿਉਂਕਿ ਬਾਣਾ ਤੁਸੀਂ ਪਾਇਆ। ਜੇ ਤੁਸੀਂ ਬਾਣਾ ਪਾ ਕੇ ਕਰਮ ਕਰੋਗੇ, ਬਾਣਾ ਪਾ ਕੇ ਮਾੜੇ ਕੰਮ ਕਰੋਗੇ ਤੇ ਉਹ ਬਾਣੇ।